ਇਹ ਤਾਂ ਆਉਂਦੇ ਉਹਨਾਂ ਦੇ ਬਣ ਗਿਆ ਸੀ ਵੀ ਆਪਾਂ ਪ੍ਰੈਸ ਕਾਨਫਰੰਸ ਕਰਦੇ ਹਾਂ।
ਹਾਂਜੀ। ਜੀ।
ਮੈਂ ਕਿਹਾ ਇਹ ਅਚਾਨਕ ਹੀ ਬਣ ਗਈ।
ਨਹੀਂ ਨਹੀਂ, ਤੁਹਾਨੂੰ ਘੰਟਾ ਪਹਿਲਾਂ ਦੱਸਿਆ ਸੀ।
ਹਾਂਜੀ ਸਰ, ਠੀਕ ਹੈ। Yes sir.
ਇੱਕ ਸਾਡੇ ਆਪਣੇ ਮੌੜ ਦੇ ਇਲਾਕੇ ਦੇ ਵਿੱਚ ਫਿਰੌਤੀ ਦੀ ਕਾਲ ਕਿਸੇ ਨੂੰ ਆਈ ਸੀਗੀ ਤੇ ਉਸ ਦੇ ਵਿੱਚ
ਜੀ ਸਰ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਆਪਣੇ ਮੌੜ ਅ, ਇਲਾਕੇ ਦੇ ਵਿੱਚ ਇੱਕ ਵਿਅਕਤੀ ਨੂੰ ਕੁਝ ਦਿਨ ਪਹਿਲਾਂ ਫਿਰੌਤੀ ਦੀ ਕਾਲ ਆਈ ਸੀਗੀ, ਜਿਸ ਦੇ ਵਿੱਚ ਬਾਹਰਲਾ ਇੱਕ ਨੰਬਰ ਆਇਆ ਸੀਗਾ। ਫਿਰ ਬਾਹਰਲੇ ਦੋ ਤਿੰਨ ਨੰਬਰਾਂ ਤੋਂ ਵੱਖ-ਵੱਖ ਕਾਲਾਂ ਕਈ ਦਿਨਾਂ ਤੱਕ ਆਉਂਦੀ ਰਹੀਆਂ, ਜਿਸ ਦੇ ਵਿੱਚ ਪਹਿਲਾਂ ਦੋ ਕਰੋੜ ਦੀ ਫਿਰੌਤੀ ਮੰਗੀ ਜਾ ਰਹੀ ਸੀਗੀ ਤੇ ਬਾਅਦ ਦੇ ਵਿੱਚ ਜਿਹੜਾ ਹੈਗਾ ਉਹ ਹੌਲੀ-ਹੌਲੀ ਕਰਕੇ ਫਿਰੌਤੀ ਦੀ ਰਕਮ ਘਟ ਕੇ ਪੰਜਾਹ ਲੱਖ ਤੱਕ ਆ ਗਈ ਸੀ। ਤਾਂ ਇਹਦੇ ਵਿੱਚ ਜਿਹੜਾ ਕਾਲਰ ਵਿਅਕਤੀ ਸੀਗਾ, ਉਹਨੇ ਕਿਸੇ ਵੀ ਪਾਰਟਿਕੂਲਰ ਗੈਂਗ ਦਾ ਨਾਮ ਨਹੀਂ ਸੀ ਲਿਆ। ਅਸੀਂ ਐਫ ਆਈ ਆਰ ਦਰਜ ਕਰਕੇ ਸਾਡੀ ਟੀਮਾਂ ਜਿਹੜੀ ਹੈਗੀ, ਸਾਡੇ S P D, D S P D, D S P sub division Maur, C I A the teams ਤੇ ਬਾਕੀ ਸਾਰੇ ਜਿਹੜੇ ਵੀ ਆਪਣੇ ਸਟਾਫ ਵਾਲੇ ਹੈਗੇ, ਉਹ ਕੰਮ ਤੇ ਲੱਗੇ ਸੀਗੇ ਤੇ ਸਾਡਾ ਆਪਰੇਸ਼ਨ ਇਹ ਚੱਲਦਾ ਰਿਹਾ ਕਾਫੀ ਦਿਨ ਤੱਕ। ਫਾਈਨਲੀ ਇਹ ਜਿਹੜੇ ਹੈਗੇ, ਅਸੀਂ ਇਹ ਜਿਹੜਾ ਕਾਲਰ ਸੀਗਾ ਤੇ ਇਹਦੇ ਸਾਥੀ ਸੀਗੇ, ਸਾਰਾ ਮੈਟਰ ਕਰੈਕ ਕਰਨ ਚ ਕਾਮਯਾਬ ਹੋਏ। ਤਾਂ ਇਹ ਅਸਲ 'ਚ ਕਹਾਣੀ ਇਹ ਨਿਕਲੀ ਕਿ ਇੱਕ ਵਿਅਕਤੀ ਸੀਗਾ, ਇੱਕ ਮੁੰਡਾ ਜਿਹੜਾ ਕਿ ਮੌੜ ਤੋਂ ਗਿਆ ਸੀ ਆਈਲੈਟਸ ਕਰਕੇ ਬਾਹਰ, ਤਾਂ ਉਹ ਜਿਹੜਾ ਲੋਕਲ ਵਿਅਕਤੀ ਸੀਗਾ ਉਹਦੇ ਬਾਰੇ ਜਾਣਕਾਰੀ ਰੱਖਦਾ ਸੀਗਾ। ਬਾਹਰ ਇਹਦੇ ਨਾਲ ਦੇ ਹੋਰ ਜਿਹੜੇ ਮੁੰਡੇ ਉੱਥੇ ਸੀਗੇ, ਉਹਨਾਂ ਨੇ ਮਿਲ ਕੇ ਸਕੀਮ ਬਣਾਈ ਕਿ ਫਿਰੌਤੀ ਕਾਲ ਕਰਕੇ ਜੋ ਹੈ ਇਹ ਪੈਸੇ ਜਿਹੜੇ ਐਂਠਣ ਦੀ ਕੋਸ਼ਿਸ਼ ਕੀਤੀ ਜਾਵੇ। ਤੇ ਉਹਨੇ ਬੜੀ ਸਪੈਸੀਫਿਕ ਜਾਣਕਾਰੀ ਜਿਹੜੀ ਉਹਦੀ ਸੀਗੀ ਉਸ ਵਿਅਕਤੀ ਬਾਰੇ ਉਹਨੂੰ ਦਿੱਤੀ, ਕਿਉਂਕਿ ਇੱਕ ਲੋਕਲ ਵਿਅਕਤੀ ਇਨਵੋਲਵ ਸੀਗਾ ਤੇ ਉਹਦੇ ਕੋਲ ਕਾਫੀ ਇਹਦੀ ਜਾਣਕਾਰੀ ਸੀਗੀ। ਤੇ ਉਸ ਤੋਂ ਬਾਅਦ ਇਹਨਾਂ ਨੇ ਜਿਹੜੇ ਤਿੰਨ ਲੋਕਲ ਸਾਥੀ ਸੀਗੇ ਜਿਹੜੇ Punjab 'ਚ ਰਹਿੰਦੇ ਸੀਗੇ, ਇਹ ਵਿਅਕਤੀ ਤਾਂ ਜਿਹੜੇ ਬੈਠੇ ਹੈ, ਦੋ ਮਾਸਟਰਮਾਈਂਡ ਜਿਹੜੇ ਬਾਹਰ ਬੈਠੇ ਜਿਨ੍ਹਾਂ ਨੇ ਕਾਲਾਂ ਕੀਤੀ, ਇਹਨਾਂ ਦੇ ਤਿੰਨ ਸਾਥੀ Punjab ਦੇ ਵਿੱਚ ਸੀਗੇ। ਤਾਂ ਸਾਡੀ ਟੈਕਨੀਕਲ ਇਨਪੁਟ, ਹਿਊਮਨ ਇੰਟੈਲੀਜੈਂਸ ਅਤੇ ਸਾਡੀ ਟੀਮ ਦੀ ਜਿਹੜੀ ਆਪਰੇਸ਼ਨਲ ਜਿਹੜੀ ਹੈ ਕੈਪੇਬਿਲਿਟੀ, ਉਹਦੇ ਕਰਕੇ ਇਹਨਾਂ ਨੇ ਇਹ ਤਿੰਨ ਵਿਅਕਤੀ ਗ੍ਰਿਫਤਾਰ ਕਰ ਲਏ। ਜਿਹੜੇ ਵਿਅਕਤੀ ਗ੍ਰਿਫਤਾਰ ਹੋਏ, ਇਹਨਾਂ ਦੇ ਨਾਂ ਹੈਗੇ ਮਨਿੰਦਰ ਸਿੰਘ ਉਰਫ ਅਮਨ, ਇਹ ਰਹਿਣ ਵਾਲਾ ਹੈਗਾ ਜ਼ਿਲ੍ਹਾ ਐਸਬੀਐਸ ਨਗਰ ਦਾ। ਮਨਪ੍ਰੀਤ ਸਿੰਘ ਉਰਫ ਮਨੀ, ਜੋ ਕਿ ਟੈਕਸੀ ਡਰਾਈਵਰ ਦਾ ਕੰਮ ਕਰਦਾ ਹੈ, ਇਹ ਵੀ ਜ਼ਿਲ੍ਹਾ ਐਸਬੀਐਸ ਨਗਰ ਦਾ ਰਹਿਣ ਵਾਲਾ ਹੈਗਾ। ਜਸਕਰਨ ਸਿੰਘ ਉਰਫ ਲਿਖਾਰੀ, ਇਹ ਜ਼ਿਲ੍ਹਾ ਹੁਸ਼ਿਆਰਪੁਰ ਦਾ ਰਹਿਣ ਵਾਲਾ ਹੈਗਾ। ਇਹਨਾਂ ਤਿੰਨਾਂ ਵਿਅਕਤੀਆਂ ਤੇ ਕੋਈ ਵੀ ਮੁਕੱਦਮਾ ਪਹਿਲਾਂ ਦਰਜ ਨਹੀਂ ਹੈ। ਹਾਲਾਂਕਿ ਤਫਤੀਸ਼ ਦੌਰਾਨ ਅਸੀਂ ਇਹ ਗੱਲ ਜਿਹੜੀ ਹੈਗੀ, ਹੁਣ ਦੌਰਾਨ ਤਫਤੀਸ਼ ਅਸੀਂ ਪਤਾ ਕਰ ਰਹੇ ਹਾਂ ਕਿ ਇਹਨਾਂ ਦੇ ਨਾਲ ਹੋਰ ਕੋਈ ਵਿਅਕਤੀ ਤਾਂ ਜੁੜੇ ਹੋਏ ਨਹੀਂ ਹੈ। ਇਹਨਾਂ ਦਾ ਇਸ ਤਰੀਕੇ ਦਾ ਕੋਈ ਪਹਿਲਾਂ ਇਹਨਾਂ ਨੇ ਕੋਈ ਇਸ ਤਰੀਕੇ ਦਾ ਆਪਰੇਸ਼ਨ ਕੀਤਾ ਹੋਵੇ, ਕਿਸੇ ਨੂੰ ਬੇਵਕੂਫ ਬਣਾ ਕੇ ਗੈਂਗਸਟਰਾਂ ਦੇ ਨਾਂ ਤੇ ਜਾਂ ਇਸ ਤਰੀਕੇ ਦਾ ਕਰਕੇ ਕੋਈ ਫਿਰੌਤੀ ਦੀ ਰਕਮ ਕਿਸੇ ਤੋਂ ਐਂਠੀ ਹੋਵੇ, ਉਹਦੇ ਬਾਰੇ ਅਸੀਂ ਜਾਣਕਾਰੀ ਹਾਸਲ ਕਰ ਰਹੇ ਹਾਂ।
ਐਸਐਸਪੀ ਇਹਦੇ ਵਿੱਚ ਜਿਹੜਾ ਮਨਿੰਦਰ ਸਿੰਘ ਹੈ, ਇਹ ਦੁਬਈ ਗਿਆ ਹੋਇਆ ਸੀਗਾ?
ਦੇਖੋ ਜੀ, ਜਿਹੜੇ ਇਹਨਾਂ ਦੇ ਪਿਛੋਕੜ ਹੈਗਾ, ਉਹ ਸਾਰਾ ਦੌਰਾਨ ਤਫਤੀਸ਼ ਦੇ ਦੌਰਾਨ ਸਾਹਮਣੇ ਆਇਆ।
ਓਕੇ, ਇੱਕ ਇਹਦੇ ਵਿੱਚ ਜਿਹੜਾ ਹੋਰ ਪਤਾ ਲੱਗੇ, ਜਿਹਦੇ ਤੁਸੀਂ ਜ਼ਿਕਰ ਕਰ ਰਹੇ ਹੋ ਵੀ ਬੰਦਾ ਸਪਲਾਈ ਦਾ ਪਤਾ ਕਿ ਕੋਈ ਅਭਿਸ਼ੇਕ ਗਰਗ ਹੈ ਜਿਹਨੇ ਪੂਰੀ ਸੂਚਨਾ ਪ੍ਰੋਵਾਈਡ ਕਰਵਾਈ ਸੀ ਡਾਕਟਰ ਸਾਹਿਬ ਬਾਰੇ।
ਜਿਹੜਾ ਡਿਟੇਲਸ, ਨਾਮਾਂ ਦਾ ਖੁਲਾਸਾ ਅਸੀਂ ਉਦੋਂ ਕਰਾਂਗੇ ਜੇ ਸਾਨੂੰ ਕਨਫਰਮ ਹੁੰਦੇ। ਜਿਹੜੇ ਕਨਫਰਮ ਹੋ ਗਏ, ਉਹ ਤੁਸੀਂ ਉਹ ਤੁਹਾਨੂੰ ਦੱਸਦੇ ਹਾਂ।
ਜਦੋਂ ਹੁਣ ਤੁਸੀਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਹੈ, ਇਹਨਾਂ ਤੋਂ ਕੋਈ ਪੈਸਾ ਬਰਾਮਦ ਹੋਇਆ ਵੀ ਇਹ ਲੈਣ ਆਏ ਸੀ ਮਨੀ ਐਕਸਚੇਂਜਰ ਤੋਂ ਜਾਂ ਕਿੱਦਾਂ ਕੀ ਸੀ?
ਐਜ਼ ਸੱਚ ਕੋਈ ਰਿਕਵਰੀ ਨਹੀਂ ਹੈ, ਲੇਕਿਨ ਤਫਤੀਸ਼ ਦੌਰਾਨ ਜੇ ਕੋਈ ਸਾਹਮਣੇ ਆਏਗਾ, ਇਹਨਾਂ ਨੇ ਪਹਿਲਾਂ ਕਿਸੇ ਤਰੀਕੇ ਦੀ ਕੋਈ ਕਿਸੇ ਨਾਲ ਕੀਤੀ ਹੋਏਗੀ ਰਿਕਵਰੀ। ਗੱਡੀ ਦੀ ਰਿਕਵਰੀ ਇੱਕ ਹੈਗੀ ਜਿਸ ਤੇ ਆਏ ਸੀਗੇ, ਉਹ ਆਈ ਟਵੰਟੀ ਕਾਰ ਜਿਹੜੀ ਮਨੀ ਦੀ ਹੈਗੀ ਹੈ, ਉਹ ਅਸੀਂ ਰਿਕਵਰ ਕਰ ਚੁੱਕੇ ਹਾਂ ਤੇ ਬਾਕੀ ਰਿਕਵਰੀ ਤਫਤੀਸ਼ ਦੌਰਾਨ ਹੀ ਹੋਏਗੀ।
ਗ੍ਰਿਫਤਾਰ ਕਿੱਥੋਂ ਕੀਤੇ ਹੈ?
ਇਹ ਗ੍ਰਿਫਤਾਰੀ ਦੀ ਲੋਕੇਸ਼ਨ ਜਿਹੜੀ ਹੈਗੀ ਹੈ, ਉਹ ਆਪਣੇ ਆਪਣੇ ਜ਼ਿਲ੍ਹੇ ਤੋਂ ਹੀ ਕੀਤੇ ਗਏ ਗ੍ਰਿਫਤਾਰ ਜੀ, ਦੱਸ ਦਾਂਗੇ ਬਾਅਦ ਚ। ਸਪੈਸੀਫਿਕ ਉਹ ਪ੍ਰੈਸ ਨੋਟ ਦੇ ਵਿੱਚ ਤੁਸੀਂ ਦੇਖ ਲਓ।
ਅਹ ਸਰ, ਕੁੱਲ ਕਿੰਨੀ ਰਕਮ ਦੀ ਮੰਗ ਕੀਤੀ ਗਈ ਸੀਗੀ ਜਿਹੜੀ ਇਹ ਸੀਗੀ? ਜਿਹੜੇ ਡਾਕਟਰਸ ਨੇ, ਉਹ ਪ੍ਰਾਈਵੇਟ ਡਾਕਟਰ ਨੇ, ਕਿਸ ਚੀਜ਼ ਦੇ ਡਾਕਟਰ ਨੇ?
ਇਹ ਵਿਅਕਤੀ ਬਾਰੇ ਅਸੀਂ ਕੋਈ ਖੁਲਾਸਾ ਨਹੀਂ ਕਰ ਰਹੇ ਜੀ, ਕਿਉਂਕਿ ਉਹਦੀ ਸੀਕ੍ਰੇਸੀ ਇੰਪੋਰਟੈਂਟ ਹੁੰਦੀ, ਉਹ ਅਸੀਂ ਕੋਈ ਜਾਣਕਾਰੀ।
ਇੱਕ ਕਾਲ ਜਿਹੜੀ ਕੀਤੀ ਗਈ ਉੱਧਰ ਦੇ ਨੰਬਰ ਤੇ ਸੀ, ਉੱਧਰ ਦੇ ਨੰਬਰ ਤੇ ਆਪਾਂ ਬਾਹਰ ਦੇ ਨੰਬਰ ਤੇ।
ਬਾਹਰਲੇ ਨੰਬਰਾਂ ਤੋਂ ਕਾਲ ਆਈ ਸੀ ਜੀ।
ਕਾਲ ਆਈ ਸੀ, WhatsApp ਕਾਲ ਆਈ ਸੀ, ਵਾਇਸ ਕਾਲ ਸੀ ਜਾਂ ਕਿਸ ਤਰ੍ਹਾਂ?
ਵੱਖ-ਵੱਖ ਵੱਖ-ਵੱਖ ਤਰੀਕੇ ਦੀ ਕਾਲ ਆਈ ਸੀ।
ਫਿਰੌਤੀ ਨੂੰ ਮੰਗਣ ਦੀ ਕੋਈ ਐਵੀਡੈਂਸ ਰਿਕਾਰਡਿੰਗ?
ਉਹ ਐਵੀਡੈਂਸ ਤਾਂ ਤਫਤੀਸ਼ ਦੌਰਾਨ ਆਏਗੀ ਨਾ ਜੀ ਸਾਹਮਣੇ।
ਇਹਦੇ ਵਿੱਚ ਇੱਕ ਗੱਲ ਹੋਰ ਹੈ ਜੀ
ਇਹ ਐਵੀਡੈਂਸ ਕਦੋਂ ਤੱਕ ਹੋ ਜਾਏਗੀ?
ਅਹ ਜਿਹੜਾ ਅਹ ਜੋ ਵੀ ਟਾਈਮਲਾਈਨਸ ਹੈਗੀ ਇਨਵੈਸਟੀਗੇਸ਼ਨ ਦੀ, ਉਹਦੇ ਅਕੋਰਡਿੰਗ, ਐਕਟ ਦੇ ਅਕੋਰਡਿੰਗ ਅਸੀਂ ਪੂਰੀ ਕਰਦੇ ਹਾਂ।
ਟਾਈਮ ਮਹੀਨਾ, ਦੋ ਮਹੀਨਾ?
ਨਵੇਂ ਕਾਨੂੰਨ ਅਨੁਸਾਰ।
ਅਹ ਜਿਹੜਾ ਇਹ ਤਾਂ ਐਕਟ ਪਹਿਲਾਂ ਹੀ ਦਰਜ ਹੋ ਗਿਆ ਸੀਗਾ, ਹੈ ਨਾ? This is registered before the new laws, so investigation ਛੇਤੀ ਤੋਂ ਛੇਤੀ ਕਰ ਦਾਂਗੇ ਜੀ ਕੰਪਲੀਟ।
ਸਰ, ਇਹਦੇ ਵਿੱਚ ਜਿਹੜੇ ਇਹ ਤਿੰਨੋਂ ਅਕਿਊਜ਼ਡ ਹੈ, ਇਹ ਇੱਥੇ ਪੈਸੇ ਲੈਣ ਆਏ ਸੀ ਮਨੀ ਐਕਸਚੇਂਜਰ ਤੋਂ ਜਾਂ ਕਿੱਦਾਂ? ਇਹ ਤੇ ਮੇਰਾ ਸੋਰਸ ਆਊਟ ਕਰ ਸਕਦੇ।
ਦੇਖੋ ਜੀ, ਸਾਡੀ ਆਪਰੇਸ਼ਨਲ ਡਿਟੇਲ ਅਸੀਂ ਸਾਰੀ ਡਿਸਕਲੋਜ਼ ਨਹੀਂ ਕਰ ਸਕਦੇ। ਆਪਰੇਸ਼ਨਲ ਡਿਟੇਲਸ ਹੈਗੀ, ਉਹ ਅਸੀਂ ਕਿੰਨ ਕਿੱਦਾਂ ਟਰੇਸ ਕੀਤਾ, ਉਹ ਕੀਤਾ, because ਇਹਨੂੰ ਇਹਦੇ ਨਾਲ
ਨਹੀਂ, ਮੈਂ ਟ੍ਰੇਸ ਦਾ ਨਹੀਂ ਪੁੱਛ ਰਿਹਾ ਤੁਹਾਨੂੰ, ਮੈਂ ਸਿਰਫ ਇਹ ਪੁੱਛ ਰਿਹਾ ਵੀ।
ਨਹੀਂ, we cannot disclose these operational details. Thank you.